ਅਫਸੋਸ ਇਸ ਗੱਲ ਦਾ ਹੈ ਕਿ ਉਹ ਚਿੱਠੀ ਰੋਲ ਦਿੱਤੀ ਇਹਨਾਂ ਨੇ ਪੇਮੈਂਟ ਇੱਕ ਰੁਪਿਆ ਨਹੀਂ ਭੇਜੀ ਐਨੇ ਕਮਜ਼ੋਰ ਸੀ ਕਿ ਇੱਕ ਦੀ ਪਾਣੀ ਆਇਆ ਤਾਂ ਸਾਰੇ ਰੁੜ ਗਏ ਉਹ ਰੁੜਨ ਦੇ ਕਾਰਨ ਸਾਰਾਈ ਮੱਝਾ ਤੇ ਸਾਰਾ ਰਾਵੀ ਦਾ ਇਲਾਕਾ ਸਾਰਾ ਹੀ ਤਬਾਹ ਹੋ ਗਿਆ ਅੱਜ ਮੈਂ ਕਹਿਣਾ 100% ਨਲਕੀ ਐ ਸਰਕਾਰ ਦੀ ਹੈ ਮੈਂ ਧੰਨਵਾਦ ਕਰਦਾ ਹਾਂ ਪੰਜਾਬ ਦੇ ਲੋਕਾਂ ਦਾ ਜਿਨ੍ਹਾਂ ਨੇ ਇਸ ਔਖੀ ਘੜੀ 'ਚ ਆਪਣੇ ਪੰਜਾਬ ਨੂੰ ਬਚਾਇਆ ਅਫਸੋਸ ਇਸ ਗੱਲ ਦਾ ਹੈ ਕਿ ਐਸੌਖੀ ਕੜੀ ਚ ਨਾ ਸੈਂਟਰਲ ਸਰਕਾਰ ਨੇ ਨਾ ਸੂਬੇ ਦੀ ਸਰਕਾਰ ਨੇ ਕੋਈ ਮਦਦ ਕੀਤੀ ਹੈ ਦੇਖੋ 25 ਦਿਨ ਹੋ ਗਏ ਪੰਜਾਬ ਨੂੰ ਐਸ ਹਾਲਾਤ ਵਿੱਚ 25 ਦਿਨਾਂ ਚੋਂ ਇਲਾਕੇ ਤੇ ਇਲਾਕੇ ਤਬਾਹ ਹੋ ਜਾਂਦੇ ਐ ਬੰਦ ਟੁੱਟੇ ਜਾਂਦੇ ਐ ਜੇ ਹੁਣ ਵੀ ਸਰਕਾਰ ਜਾਗਪੰਦੀ ਪੰਜਾਬ ਵਾਲੀ ਤੇ ਹੈਵੀ ਮਸ਼ੀਨਰੀ ਭੇਜ ਦਿੰਦੀ ਜਾਂ ਉਥੇ ਵੱਡੇ ਟੈਕਨੀਕਲ ਬੰਦੇ ਭੇਜ ਕੇ ਤੇ ਲੇਬਰ ਲਾ ਕੇ ਡੀਜ਼ਲ ਦੇ ਕੇ ਟਰੈਕਟਰ ਇਕੱਠੇ ਕਰਕੇ ਆ ਬੰਦ ਤਗੜੇ ਕਰ ਲੈਂਦੇ ਫਿਰ ਵੀ ਬਚਾਅ ਹੋ ਜਾਣਾ ਸੀ ਪਰ ਸਰਕਾਰ ਤਰਫੋਂ ਕੁਛ ਨਹੀਂ ਹੋਇਆ ਤੇ ਆਪਣੇ ਲੋਕ ਉਹਨਾਂ ਨੇ ਆਪ ਹੀ ਆਪਣੇ ਕੋਲੋਂ ਪੈਸਾ ਇਕੱਠਾ ਕੀਤਾ ਤੇ ਆਪ ਲੱਗ ਕੇ 24 ਘੰਟੇ ਮੈਂ ਦੇਖਿਆ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੋਂ ਲੈ ਕੇ ਬੀਬੀਆਂ ਤੋਂ ਲੈ ਕੇ ਸਾਰਿਆਂ ਨੇ ਦਿਨ ਰਾਤ ਲਾ ਕੇ ਇਹਦਾ ਬਾਕੀ ਬੱਚੇ ਪੰਜਾਬ ਉਹਨਾਂ ਨੇ ਬਚਾਇਆ ਸਰਕਾਰ ਦਾ ਕੋਈ ਯੋਗਦਾਨ ਨਹੀਂ ਮੇਰਾ ਸਿਰ ਝੁਕਦਾ ਆਪਣੀ ਕੌਮ ਤੇ ਜਿਹੜੇ ਜਜ਼ਬਾ ਦੇਖ ਕੇ ਹਲੇ ਵੀ ਹੌਸਲੇ 'ਚ ਸਾਰਾ ਕੁਝ ਰੁੱੜ ਗਿਆ ਪਰ ਚੂ ਨਹੀਂ ਕੀਤੀ ਹੌਸਲੇ 'ਚ ਤੇ ਇਸ ਕਰਕੇ ਮੈਂ ਐਜ਼ ਅ ਸ਼ੋਮਨੀ ਕਾਲੇਦਲ ਖੇਤਰੀ ਪਾਰਟੀ ਦਾ ਸਾਡਾ ਫਰਜ਼ ਹੈ ਤੇ ਮੈਂ ਤਾਂ ਕਹਿੰਦਾ ਸਾਰੀਆਂ ਲੋਕਾਂ ਦਾ ਫਰਜ਼ ਹੈ ਹਰ ਪਾਰਟੀ ਦਾ ਫਰਜ਼ ਹੈ ਮੈਂ ਪਿਛਲੇ ਦਿਨਾਂ 'ਚ ਜਿੱਥੇ ਜਿੱਥੇ ਕੋਸ਼ਿਸ਼ੀ ਚੀਜ਼ ਦੀ ਲੋੜ ਪਈ ਮੈਂ ਕੋਸ਼ਿਸ਼ ਕੀਤੀ ਕਿ ਉਹ ਲੋੜ ਅਸੀਂ ਪੂਰੀ ਕਰ ਦਈਏ ਹੁਣ ਅੱਜ ਮੈਂ ਸਾਰਾ ਜਾਇਜ਼ਾ ਲੈ ਕੇ ਪਿਛਲੇ 20 25 ਦਿਨਾਂ ਦਾ ਸਾਰੇ ਇਲਾਕੇ ਚੋਂ ਜਾ ਕੇ ਜਾਇਜ਼ਾ ਲੈ ਕੇ ਮੈਂ ਦੇਖਿਆ ਕਿ ਕਿਹੜੀ ਚੀਜ਼ ਦੀ ਲੋੜ ਹੈ ਤੇ ਅੱਜ ਉਹ ਲੋੜ ਨੂੰ ਅਸੀਂ ਕੰਪਾਈਲ ਕੀਤਾ ਤੇ ਅੱਜ ਸਾਡੀ ਭਾਰੀ ਅਸੀਂ ਸਾਰੇ ਹਲਕਾ ਇੰਚਾ ਸਾਡੀ ਕੋਰ ਕਮੇਟੀ ਡਿਸਟ੍ਰਿਕਟ ਪ੍ਰੈਜ਼ੀਡੈਂਟ ਸੀਨੀਅਰ ਲੀਡਰਸ਼ਿਪ ਸਭੀ ਅੱਜ ਇਕੱਠੀ ਹੋਈ ਉਹਨਾਂ ਨਾਲ ਵਿਚਾਰ ਕੀਤੀ ਜਿਹੜੇ ਹਲਕੇ ਜਿਹੜੇ ਨੁਕਸਾਨ ਆਇਆ ਉਹਨਾਂ ਲੋਕਾਂ ਨੂੰ ਵੀ ਉਹ ਲੀਡਰਸ਼ਿਪ ਵੀ ਸਾਡੇ ਕੋਲੇ ਆਏ ਉਹਨਾਂ ਨੂੰ ਸਾਰਾ ਕੁਝ ਜਾਂਚ ਕਰਕੇ ਅਸੀਂ ਪਲਾਨ ਇੱਕ ਅਪਣਾਇਆ ਜਿਹੜਾ ਸਾਡਾ ਇਕੱਲੇ ਜਲ ਦਾ ਪਲਾਨ ਹੋਊਗਾ ਕਿ ਅਗਲੇ ਹਫਤੇ 10 ਦਿਨ ਦੇ ਅੰਦਰ ਅਸੀਂ ਕੀ ਕੀ ਕਰਨਾ ਹੈ ਇੱਕ ਤਾਂ ਮੈਥ ਨੂੰ ਦੱਸਣਾ ਹੈ ਤਕਰੀਬਨ 500 ਟਰੱਕ ਜਿਹੜਾ ਕੈਟਲ ਦਾ ਜਿਹੜਾ ਪਸ਼ੂਆਂ ਦਾ ਚਾਰ ਹੁੰਦਾ ਜਿਹਨੂੰ ਮੱਕੀ ਦਾ ਚਾਰ ਕਹਿੰਦੇ ਹੈ 500 ਟਰੱਕ ਅਸੀਂ ਬੁੱਕ ਕਰ ਲਏ ਆ ਜਿਹੜਾ ਸੀ ਤੇ ਅਸੀਂ ਇਹਨਾਂ ਨੂੰ ਜਿਹੜੇ ਸਾਡੇ ਹਲਕੇ ਦਿੱਤੇ ਹੋਇਆ ਉਹਨਾਂ ਨੂੰ ਬੇਨਤੀ ਕੀਤੀ ਹੈ ਸਾਨੂੰ ਪਿੰਡ ਵਾਈਜ਼ ਲਿਸਟ ਦੇਣ ਜਿੱਥੇ ਅਸੀਂ ਪਹੁੰਚ ਸਕੀਏ 500 ਟਰੱਕ 500 ਟਰੱਕ ਦੀ ਤੂੜੀ ਦੇ ਅਸੀਂ ਤਿਆਰ ਕਰ ਲਏ ਆ ਜਿਹੜੇ ਅਸੀਂ ਡਿਸਪੈਚ ਕਰਾਂਗੇ ਤੇ ਤਕਰੀਬਨ 500 ਫੋਗਿੰਗ ਮਸ਼ੀਨਸ ਅਸੀਂ ਖਰੀਦ ਲਈਆਂ ਆਹ ਮਸ਼ੀਨਸ ਅਸੀਂ ਸਾਡੇ ਵਰਕਰ ਆਪ ਜਾਣਗੇ ਅਸੀਂ ਉਹਨਾਂ ਨੂੰ ਪਿੰਡ ਐਲੋਕੇਟ ਕਰਾਂਗੇ ਉਹ ਦੋ ਵਾਰ ਦਿਨ ਚ ਆਫ ਡੀਫੋਰ ਆ ਸਾਰਾ ਫੋਗਿੰਗ ਕਰਨਗੇ ਪਿੰਡ ਜਿੱਥੇ ਮੱਛਰ ਤੇ ਆ ਬਿਮਾਰੀਆਂ ਫੈਲਣ ਦਾ ਚਾਂਸ ਹੈ ਸੋ ਸਾਡੇ ਕੋਲੇ ਅੱਜ ਅਸੀਂ ਮੀਟਿੰਗ ਵਿੱਚ ਅਸੀਂ ਆਪਣਾ ਇੱਕ ਕੰਟਰੋਲ ਰੂਮ ਬਣਾਇਆ ਆਪਣਾ ਪਾਰਟੀ ਦਾ ਇੱਥੇ ਦਫ਼ਤਰ ਵਿੱਚ ਜਿਹਨੂੰ ਹੈਡ ਕਰ ਰਿਹਾ ਡਾਕਟਰ ਚੀਮਾ ਉਹਨਾਂ ਦੇ ਨਾਲ ਬੰਟੀ ਰੁਮਾਨਾ ਜੀ ਤੇ ਸਾਡੇ ਹਰਿੰਦਰ ਉਹ ਜੇ ਹੋਣਗੇ ਇੱਥੇ ਉਹ 24 ਘੰਟੇ ਮਾਨੀਟਰ ਕਰਨਗੇ ਜਿਹੜੀਆਂ ਚੀਜ਼ਾਂ ਕਿੱਥੇ ਪਹੁੰਚੀਆਂ ਕਿਵੇਂ ਪਹੁੰਚਣੀਆਂ ਹੈ ਦੇ ਹਲਕੇ ਦੇ ਜਿਹੜੇ ਚਾਰਜ ਹੈ ਜਿਹੜੇ ਆਪਣੇ ਜਿੱਥੇ ਤਬਾਈ ਹੋਈ ਹੈ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ 15 ਤਰੀਕ ਤੱਕ ਸਾਨੂੰ ਜੋ ਨੁਕਸਾਨ ਹੈ ਜੋ ਚੀਜ਼ ਦੀ ਲੋੜ ਹੈ ਹਰ ਪਿੰਡ 'ਚ ਜਾ ਕੇ ਤੁਸੀਂ ਸਾਨੂੰ ਦੱਸੋ ਉਹਦੇ ਬਾਅਦ ਅਸੀਂ ਆਪਣੇ ਡਿਸਪੈਚ ਸਿਸਟਮ ਸਾਡਾ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਅਸੀਂ ਪੂਰੀ ਕਰਾਂਗੇ ਇੱਕ ਅਸੀਂ ਤਕਰੀਬਨ ਐਸਪੀਸੀ ਨਾਲ ਮੈਂ ਗੱਲ ਕੀਤੀ ਹੈ ਜੀਬੀਸੀ ਦੇ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਤੇ ਉਹਨਾਂ ਨੇ ਸਾਨੂੰ ਸ਼ੋਰ ਕੀਤਾ ਕਿ 125 ਗੁਰੂ ਰਾਮ ਦਾਸ ਹਸਪੀਟਲ ਦੀਆਂ 125 ਮੈਡੀਕਲ ਟੀਮਸ ਤਿਆਰ ਕਰ ਲਈਆਂ ਉਹਨੇ ਡਾਕਟਰਾਂ ਦੀਆਂ ਜਿੱਥੇ ਹਰ ਟੀਮ ਵਿੱਚ ਡਾਕਟਰ ਹੋਗਾ ਸੀਨੀਅਰ ਪਲੱਸ ਨਰਸ ਸਾਰਾ ਤੇ ਉਹਨਾਂ ਨੇ 125 ਟੀਮਸ ਆ ਜਿਹੜੇ ਪਿੰਡਾਂ ਵਿੱਚ ਹਰ ਚਾਰ ਪਿੰਡਾਂ ਵਿੱਚ ਪੱਕੀ ਮੈਡੀਕਲ ਟੀਮ ਉੱਥੇ ਵਹਜੂਗੀ ਤੇ ਫ੍ਰੀ ਸੇਵਾ ਐ ਜੀ ਪੀਸੀ ਤਰਫੋਂ ਮੈਂ ਰਿਕੁਐਸਟ ਕੀਤੀ ਸੀ ਉਹਨਾਂ ਨੇ ਬੜਾ ਧੰਨਵਾਦ ਕਰਦੇ ਐ ਜੀ ਪੀਸੀ ਪ੍ਰਧਾਨ ਸਾਹਿਬ ਦਾ ਜਿਨ੍ਹਾਂ ਨੇ ਉਹਨਾਂ ਨੇ ਕਿਹਾ ਕਿ ਅਸੀਂ ਇਹ ਸੇਵਾ ਸੰਭਾਲਾਂਗੇ ਤੇ ਮੈਂ ਇਹ ਕੋਲ ਮੈਟ੍ਰਿਕ ਕੋਲੇਜ ਹੈ ਜਿੱਨਾ ਗੱਲ ਕਰਕੇ 25 ਵੈਟਨਰੀ ਡਾਕਟਰਸ ਦੀ ਟੀਮ ਅਸੀਂ ਕੀਤਾ ਜਿੱਦੇ ਪਸ਼ੂਆਂ ਦਾ ਉਥੇ ਇਲਾਜ ਹੋ ਸਕੇ ਦੂਜਾ ਅਸੀਂ ਇੰਟਰਨਲੀ ਪਾਰਟੀ ਨੇ ਫੈਸਲਾ ਕੀਤਾ ਹੈ तकरीबन 30000 ਕੁਇੰਟਲ ਕਣਕ ਅਸੀਂ ਇਕੱਠੀ ਕਰਨੀ ਹੈ ਜਿਹੜੀ ਅਸੀਂ ਉਥੇ ਗਰੀਬ ਜਨਤਾ ਹੈ ਜਿਹੜੇ ਉਹਨਾਂ ਦੇ ਬਚਾਰਾ ਸਾਰਾ ਕੁਝ ਡੁੱਟ ਗਿਆ ਉਹ ਅਸੀਂ ਅਪਣੇ ਸਾਰੇ 20 ਤਰੀਕ ਤੱਕ ਅਸੀਂ ਸਾਰੇ ਇਕੱਠੇ ਕਰ ਲੈਣੀ ਹੈ ਪਾਰਟੀ ਨੇ ਤੇ ਅੱਗੇ ਬਾਅਦ ਅਸੀਂ ਜਿਵੇਂ ਪਿੰਡ ਪਾਈਸ ਕਰਨਗੇ ਅਸੀਂ ਉਹ ਡਿਸਟ੍ਰਿਬਿਊਸ਼ਨ ਕਰਾਂਗੇ ਤੇ ਨਾਲੇ ਅਸੀਂ ਪਾਰਟੀ ਨੇ ਸਾਰਾ ਇੱਕ ਆ ਵੀ ਫੈਸਲਾ ਕੀਤਾ ਹੈ ਕਿ 1 ਲੱਖ ਏਕੜ ਜ਼ਮੀਨ ਵਿੱਚ ਜਿਹੜੇ ਕਣਕ ਦੇ ਬੀਜ ਹੈ ਜਿਹੜੀ ਨਵੀਂ ਫਸਲ ਬੀਜਣੀ ਹੈ ਉਹਦੇ ਬੀਜ ਅਸੀਂ ਪ੍ਰੋਵਾਈਡ ਕਰਾਂਗੇ 1 ਲੱਖ ਏਕੜ ਦੇ ਸਰਟੀਫਾਈਡ ਸੀਡ ਜਿਹੜੀ ਅਸੀਂ ਉਹ ਅਸੀਂ ਸੀਡ ਕੰਪਨੀਆਂਜ਼ ਨਾਲ ਅਸੀਂ ਗੱਲ ਕਰ ਰਹੇ ਹਾਂ ਤੇ ਜਦੋਂ ਸਾਨੂੰ ਡਿਟੇਲ ਆਈ ਜਾਂਦੀ ਹੈ ਜਿਵੇਂ ਜਿਵੇਂ ਅਸੀਂ ਬੁੱਕ ਕਰੀ ਜਾਂਦੇ ਆ ਤਾਂ ਮੈਨੂੰ ਉਮੀਦ ਹੈ ਕਿ ਅਸੀਂ ਅਗਲੇ 15 ਦਿਨਾਂ ਦੇ ਅੰਦਰ ਅਸੀਂ ਆਪਣਾ ਸਟਾਕ ਇਕੱਠਾ ਕਰ ਲਾਂਗੇ ਤੇ ਮੈਂ ਤਾਂ ਸਾਰੇ ਪੰਜਾਬ ਵਿੱਚ ਸਾਰੀ ਇੰਡਸਟਰੀ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਸਾਰੇ ਟ੍ਰੇਡ ਐਸੋਸੀਏਸ਼ਨ ਨੂੰ ਬੇਨਤੀ ਕਰਦਾ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਬੇਨਤੀ ਕਰਦਾ ਤੇ ਆਮ ਜਨਤਾ ਨੂੰ ਅਪੀਲ ਕਰਦਾ ਜਿੰਦਾ ਜਿੰਨਾ ਸਾਧਨ ਹੈ ਉਹ ਇਕੱਠਾ ਕਰਕੇ ਅੱਜ ਆਪਾਂ ਪੰਜਾਬ ਨੂੰ ਬਚਾਈਏ ਪੰਜਾਬ ਦੇ ਕਿਸਾਨ ਨੂੰ ਪੰਜਾਬ ਦੇ ਗਰੀਬ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ ਆਪਾਂ ਬਚਾਈਏ ਕਿਉਂਕਿ ਮੈਨੂੰ ਕੋਈ ਉਮੀਦ ਨਹੀਂ ਹੈ ਕਿ ਆਪਾਂ ਨੂੰ ਬਾਹਰੋਂ ਕੋਈ ਸਪੋਰਟ ਆਊਗੀ ਆਪਣੀ ਸਰਕਾਰ ਤਾਂ ਜਮਾਈ ਫੇਲ ਹੋਈ ਪਈ ਹੈ ਤੇ ਮੈਂ ਕੱਲ ਪ੍ਰਧਾਨ ਮੰਤਰੀ ਜੀ ਆ ਰਹੇ ਐ ਤੇ ਮੈਂ ਉਹਨਾਂ ਨੂੰ ਵੀ ਅਪੀਲ ਕਰਨਾ ਚਾਹਣਾ ਹੈ ਦੇਖੋ ਪੰਜਾਬ ਇੱਕ ਇਜਾ ਸੂਬਾ ਹੈ ਜਿਨੇ ਪੂਰੇ ਦੇਸ਼ ਨੂੰ ਬਚਾਇਆ ਜਦੋਂ ਕਣਕ ਖਤਮ ਹੋ ਗਈ ਸੀ ਫੂਡ ਕ੍ਰਾਈਸਿਸ ਸੀ ਦੇਸ਼ ਵਿੱਚ ਅੰਧੇ ਅੰਦਾਤਾ ਉਹ ਪੰਜਾਬ ਦਾ ਕਿਸਾਨ ਸੀ ਜਦੋਂ ਕਿਤੇ ਵੀ ਲੋੜ ਹੁੰਦੀ ਹੈ ਜਦੋਂ ਕਿਤੇ ਵੀ ਕੋਈ ਮੁਸੀਬਤ ਆਉਂਦੀ ਹੈ ਦੇਸ਼ ਵਿੱਚ ਜਿਵੇਂ ਗੁਜਰਾਤ ਵਿੱਚ ਹਰਕੁਕਾ ਆਇਆ ਸੀ ਹਜ਼ਾਰਾਂ ਲੋਕ ਪੰਜਾਬ ਦੇ ਇੱਥੋਂ ਲੋਕ ਨਾਲੇ ਉਹਨਾਂ ਨੇ ਸੇਵਾ ਕੀਤੀ ਉੱਥੇ ਜਾ ਕੇ ਨਾਲੇ ਜੋ ਫਾਈਨੈਂਸ਼ੀਅਲ ਮਦਦ ਉਹਨਾਂ ਨੇ ਕੀਤੀ ਜਿਵੇਂ ਸੁਨਾਮੀ ਆਈ ਸੀ ਤਾਮਿਲਨਾਡੂ ਤੱਕ ਆਪਣੀ ਸੇਵਾ ਪੰਜਾਬ ਦੇ ਲੋਕ ਕਰਦੇ ਆ ਨੇਪਾਲ ਤੱਕ ਗਏ ਆ ਤੇ ਸਿੱਖ ਕੌਮ ਦੇ ਵਿੱਚ ਐਦਾ ਜਜ਼ਬਾ ਸੇਵਾ ਦਾ ਦੁਨੀਆਂ ਵਿੱਚ ਜੇ ਕਿਤੇ ਵੀ ਕਿਸੇ ਨੂੰ ਲੋੜ ਹੋਏ ਖਾਲਸਾ ਪੰਥ ਸੇਵਾ ਤੇ ਅੱਗੇ ਆਉਂਦਾ ਹੈ ਅੱਜ ਜਦੋਂ ਖਾਲਸਾ ਪੰਥ ਨੂੰ ਲੋੜ ਹੈ ਦੁੱਖ ਲੱਗਦਾ ਕਿਹ ਕਿ ਕੋਈ ਕਿਸੇ ਨਖਾ ਦਾ ਨਾਰਾ ਨਹੀਂ ਲਾਇਆ ਮੈਂ ਫਿਰ ਵੀ ਪ੍ਰਧਾਨ ਮੰਤਰੀ ਜੀ ਕਹ ਲਾਰੇ ਆ ਮੈਂ ਬੇਨਤੀ ਕਰਨਾ ਚਾਹਣਾ ਹੈ ਪ੍ਰਧਾਨ ਮੰਤਰੀ ਜੀ ਨੂੰ ਕਿ ਘੱਟੋ ਘੱਟ ਜਿਹੜਾ ਨੁਕਸਾਨ ਹੋਇਆ ਘਰ ਕੱਟ ਗਏ ਆ ਪਿੰਡਾਂ ਦੇ ਪਿੰਡ ਰੁੜ ਗਏ ਆ ਜਾਨਵਰ ਉਹਨਾਂ ਦੇ ਮਰ ਗਏ ਆ ਫਸਲਾਂ ਤਬਾਹ ਹੋ ਗਈਆਂ ਘਰ ਤੋਂ ਘੱਟ 20000 ਕਰੋੜ ਦਾ ਪੈਕੇਜ ਦੇਣ ਆਪਣੇ ਪੰਜਾਬ ਵਾਸਤੇ ਵਿੱਚ ਬਹੁਤ ਲੋੜ ਹੈ ਕਿਉਂਕਿ ਤੁਸੀਂ ਦੇਖਿਆ ਹੁਣ ਜੰਗ ਪਾਕਿਸਤਾਨ ਨਾਲ ਹੋਈ ਸਾਰੇ ਡਰੋਨ ਇੱਥੇ ਡਿੱਗੇ ਸੀ ਸਾਰੇ ਜਹਾਜ਼ਾਂ ਦੀ ਲੜਾਈ ਇੱਥੇ ਸੀ ਬਾਰਡਰ ਦੇ ਦੇਸ਼ ਦੇ ਬਾਰਡਰ ਦੀ ਰੱਖਿਆ ਕਰਨ ਵਾਲਾ ਹੀ ਪੰਜਾਬ ਆ ਤੁਸੀਂ ਸਿਕਰੇਜਮੈਂਟ ਦੇਖਦੇ ਹੋ ਸੋ ਮੈਂ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ ਘੱਟ ਘੜ 20000 ਕਰੋੜ ਦਾ ਪੈਕੇਜ ਇਮੀਡੀਏਟਲੀ ਅਨਾਉਂਸ ਕਰਨ ਤੇ ਇੱਕ ਸਪੈਸ਼ਲ ਮਾਨਟਰੀਂਗ ਕਮੇਟੀ ਬਣਾਉਣ ਕਿਉਂਕਿ ਸਾਨੂੰ ਸਟੇਟ ਗਵਰਨਮੈਂਟ ਦੇ ਇੰਨੀ ਉਮੀਦ ਨਹੀਂ ਹੈ ਕਿਤੇ ਹੋਰ ਵਰਤਣਾ ਲੈਣ ਕਿਉਂਕਿ ਮੈਨੂੰ ਅਫਸੋਸ ਹੈ ਤਕਰੀਬਨ 6-7000 ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰੀਲੀਫ ਫੰਡ ਪਿਆ ਹੈ ਜਿਹੜਾ ਇਮੀਡੀਏਟਲੀ ਰੀਲੀਜ਼ ਕਰ ਸਕਦੇ ਸੀ ਪਰ ਹਜੇ ਰੀਲੀਜ਼ ਨਹੀਂ ਹੋਇਆ ਕਿਤੇ ਉਹ ਐਡਵਰਟਾਈਜ਼ਮੈਂਟ ਤੇ ਤਾਂ ਨਹੀਂ ਦੇਤਾ 13000 ਕਰੋੜ ਤੁਸੀਂ ਮੈਂ ਕਰੈਕਟ ਕਰਤਾ ਤੁਸੀਂ ਮੈਨੂੰ মিডিਆ ਵਾਲੇ ਮੈਨੂੰ ਕਰੈਕਟ ਕਰ ਰਹੇ ਕਿ 13000 ਕਰੋੜ ਹੁਣ 13000 ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਪਿਆ ਹੈ 1 ਰੁਪਇਆ ਨਹੀਂ ਕਟਿਆ ਜਿਹੜੇ ਕਿਸਾਨ ਹੈ ਗਰੀਬ ਹੈ ਹਜ਼ਾਰ ਹਜ਼ਾਰ ਕਿੱਲਾ ਆਪਣੇ ਕੋਲੋਂ ਪਾ ਕੇ ਸੜਾ ਕਰ ਰਹੇ ਆ ਇਹਦਾ ਮਤਲਬ ਹੈ ਕਿ ਕਿਤੇ ਮਿਸ ਅਪਰੋਪ੍ਰੀਏਸ਼ਨ ਆਫ ਫੰਡਸ ਨਹੀਂ ਹੋਇਆ ਜਿਹੜਾ 4000 ਕਰੋੜ ਰੁਪਇਆ ਆਪਣੀਆਂ মিডিਆ ਵਿੱਚ ਐਡਵਰਟਾਈਜ਼ ਕਰਦੇ 4 ਸਾਲਾਂ ਕਿਤੇ ਉਹਦੇ ਤਾਂ ਨਹੀਂ ਵਰਤੇ ਗਿਆ ਇਹਦੀ ਤਾਂ ਚਲੋ ਬਾਅਦ ਚ ਗੱਲ ਕਰਾਂਗੇ ਪਰ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਜਿਹੜਾ ਤੁਹਾਡੇ ਕੋਲ 13000 ਕਰੋੜ ਹੈ ਇਮੀਡੀਏਟਲੀ ਇੱਕ ਤਾਂ 50000 ਰੁਪਏ ਪਰ ਏਕੜ ਕੰਪਨਸੇਸ਼ਨ ਚਾਹੀਦੀ ਹੈ 50000 ਪਰ ਏਕੜ